ਹਾਂ ਨਵਨੀਤ, ਬਾਕੀ ਤਾਂ ਫਿਰ ਆਪਾਂ ਕੰਮ ਕਰਿਆ ਸੀ ਨਾ ਸਾਰਾ ਉਹ।
ਹਾਂ ਹਾਂ, ਉਹ ਤਾਂ ਹੋ ਗਿਆ ਸੀ ਸਾਰਾ।
ਤੇ ਚੱਲ ਬਸ ਫਿਰ ਆਪਾਂ ਚੱਲਦੇ ਹਾਂ ਨਾ ਘਰੇ।
ਹਾਂ ਹਾਂ, ਹੁਣ ਚੱਲੀਏ ਆਪਾਂ ਘਰੇ।
ਤੇ ਯਾਰ ਉਹ ਰਾਜ ਦੀ ਮੰਮੀ ਨਹੀਂ ਬੈਠੀ ਯਾਰ?
ਹਾਂ, ਲੱਗਦੇ ਤਾਂ ਉਹੀ ਹੈ, ਪੁੱਛੀਏ।
ਚੱਲ ਚੱਲ ਆਪਾਂ ਪੁੱਛਦੇ ਹਾਂ ਜਾ ਕੇ ਹਨਾ। ਹੈਲੋ, ਹਾਂ ਰਾਜ, ਕੀ ਹਾਲ ਆ ਯਾਰ? ਤੇਰੀ ਮਾਤਾ ਅੱਡੇ ਤੇ ਬੈਠੀ ਆ ਯਾਰ, ਕੀ ਗੱਲ ਆ ਯਾਰ? ਬੁੜੀ ਹਜੇ ਇੱਥੇ ਹੀ ਬੈਠੀ ਆ ਯਾਰ, ਗਈ ਨਹੀਂ ਯਾਰ ਹਲੇ। ਉਹ ਮੈਂ ਤਾਂ ਯਾਰ ਦੋ ਦਿਨ ਹੋ ਗਏ ਛੱਡ ਕੇ ਆਈ ਨੂੰ, ਮੈਂ ਆਖਿਆ ਕਦੇ ਚੱਲ ਆਸ਼ਰਮ ਆਸ਼ਰਮ ਜਾ ਵੜੂਗੀ ਆਪੇ ਯਾਰ। ਉਹ ਯਾਰ ਮੈਂ ਇੱਥੋਂ ਦਾ ਭਰਾਵਾ ਆਪਦੇ ਖਰਚੇ ਨਹੀਂ ਲੋਟ ਆਉਂਦੇ ਯਾਰ, ਮੈਂ ਹੁਣ ਬੁੜੀ ਨੂੰ ਕਿੱਥੇ ਰੱਖ ਲਾਂ ਘਰੇ? ਕਹਿ ਰਹੇ ਯਾਰ ਤੂੰ ਫਿਰ ਵੀ ਅਕਸਰ ਤੇਰੀ ਮਾਂ ਆ ਯਾਰ ਉਹ। ਚੱਲ ਠੀਕ ਆ। ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ। ਪੁੱਤ, ਪਛਾਣਿਆ ਨਹੀਂ ਮੈਂ ਸੋਨੂੰ, ਤੁਸੀਂ ਕੌਣ ਹੋ?
ਮਾਤਾ, ਮੈਂ ਰਾਜ ਦਾ ਦੋਸਤ ਹਾਂ। ਤੇ ਕੀ ਗੱਲ ਹੋ ਗਈ, ਤੁਸੀਂ ਇੱਥੇ ਕਾਹਤੋਂ ਬੈਠੇ ਹੋਗੇ?
ਪੁੱਤ, ਮੈਨੂੰ ਦੋ ਤਿੰਨ ਦਿਨ ਹੋ ਗਏ ਬਿਮਾਰ ਸੀਗੀ, ਮੈਂ ਦਵਾਈ ਲੈਣ ਆਈ ਸੀ ਪੁੱਤ, ਤੇ ਉਹ ਡਾਕਟਰ ਹੈ ਨਹੀਂ ਸੀ ਇੱਥੇ। ਤੇ ਮੇਰੇ ਪੁੱਤ ਨੂੰ ਇੱਕ ਦਿਨ ਛੁੱਟੀ ਮਿਲਦੀ ਆ, ਤੇ ਮੈਂ ਆਖਿਆ ਚੱਲ ਪੁੱਤ ਮੈਂ ਆਪ ਹੀ ਦਵਾਈ ਲੈ ਆਉਂਗੀ। ਪੁੱਤ, ਮੇਰਾ ਮੁੰਡਾ ਇੱਥੇ ਬਿਠਾ ਗਿਆ ਸੀ ਮੈਨੂੰ, ਹਾਂ ਸੀ ਮਾਤਾ ਬੱਸ ਆ ਜੂਗੀ, ਤੇ ਬੱਸ ਤਾਂ ਹਜੇ ਪੁੱਤ ਆਈ ਨਹੀਂ ਗੀ।
ਮਾਤਾ, ਜਿੱਥੇ ਤੂੰ ਬੈਠੀ ਆ ਨਾ, ਉੱਥੇ ਕੋਈ ਬੱਸ ਨਹੀਂ ਆਉਂਦੀ।
ਮੇਰਾ ਮੁੰਡਾ ਕਹਿੰਦਾ ਸੀ ਮਾਂ ਇੱਥੇ ਬੱਸ ਆ ਜੂਗੀ।
ਕਿਉਂ ਮਾਤਾ ਪਰਦੇ ਪਾਈ ਜਾਂਦੀ ਆ ਆਪਦੇ ਪੁੱਤ ਦੀਆਂ ਗੱਲਾਂ ਤੇ? ਮੇਰੀ ਹੁਣੀ ਰਾਜ ਨਾਲ ਗੱਲ ਹੋਈ ਆ, ਉਹ ਤੁਹਾਨੂੰ ਮਾਤਾ ਇੱਥੇ ਛੱਡ ਗਿਆ, ਤੁਹਾਨੂੰ ਵੀ ਘਰੋਂ ਤੁਹਾਨੂੰ ਕੱਢਤਾ ਉਹਨੇ, ਤੁਸੀਂ ਹਜੇ ਵੀ ਪਰਦੇ ਪਾਈ ਜਾਂਦੇ ਹੋ।
ਕੀ ਕਰਾਂ ਪੁੱਤ, ਪੁੱਤ ਦੀ ਖੁਸ਼ੀ ਚਾਹੁੰਦੀ ਐ। ਜੇ ਸੋਨੂੰ ਕਿਸੇ ਆਸ਼ਰਮ ਦਾ ਪਤਾ ਤਾਂ ਮੈਨੂੰ ਆਸ਼ਰਮ ਆਸ਼ਰਮ ਦੇ ਵਿੱਚ ਛੱਡਿਓ, ਰੱਬ ਤੁਹਾਡਾ ਭਲਾ ਕਰੂ।
ਵੇਖ ਲਾ, ਦੋਵੇਂ ਜਣੇ ਆਪਾਂ ਮਾਂ ਦੇ ਪਿਆਰ ਤੋਂ ਵਾਂਝੇ ਰਹੇ ਆ ਬਚਪਨ ਤੋਂ ਹੀ। ਆਪਾਂ ਐ ਨਾ ਕਰੀਏ, ਆਪਾਂ ਮਾਤਾ ਨੂੰ ਆਪਣੇ ਘਰੇ ਲੈ ਚੱਲੀਏ।
ਹੂੰ ਸਹੀ ਗੱਲ ਆ ਨਬੂ, ਆਪਾਂ ਦੋਵਾਂ ਨੂੰ ਬਚਪਨ ਦੇ ਵਿੱਚ ਮਾਂ ਦਾ ਪਿਆਰ ਨਹੀਂ ਮਿਲਿਆ ਤੇ ਆਪਾਂ ਮਾਂ ਦੇ ਅਹਿਮੀਅਤ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ।
ਹੂੰ ਹੂੰ
ਚਲ ਆਪਾਂ ਮਾਤਾ ਨਾਲ ਗੱਲ ਕਰਕੇ ਬਹਿਣੇ ਹਾਂ।
ਹਾਂ ਹਾਂ, ਕਰਕੇ ਵੇਖੋ ਕੀ ਕਹਿੰਦੇ ਆ।
ਚਲੋ। ਹਾਂਜੀ ਮਾਤਾ ਜੀ, ਇੱਕ ਆਸ਼ਰਮ ਹੈਗਾ ਮੇਰੀ ਨਿਗਾਹ ਦੇ ਵਿੱਚ,
ਕਿੱਥੇ ਆ ਪੁੱਤ?
ਮੇਰੇ ਘਰ ਆ ਮਾਤਾ।
ਇਹ ਘਰ ਪੁੱਤ, ਤੇਰੇ ਘਰ ਦਾ ਮੈਂ ਬੋਝ ਨਹੀਂ ਬਣਨਾ ਚਾਹੁੰਦੀ ਪੁੱਤ, ਮੈਨੂੰ ਆਸ।
ਕਦੇ ਮਾਵਾਂ ਵੀ ਪੁੱਤਾਂ ਤੇ ਬੋਝ ਹੋਈਆਂ, ਨਾਲੇ ਅਸੀਂ ਤਾਂ ਦੋਵਾਂ ਜੀਆਂ ਨੇ ਜ਼ਿੰਦਗੀ ਬਿਨਾਂ ਮਾਵਾਂ ਪਿਓ ਤੋਂ ਹੀ ਕੱਢੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਤੇ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਮਾਵਾਂ ਹੁੰਦੀਆਂ ਉਹ ਕਦੇ ਵੀ ਆਪਣੇ ਬੱਚਿਆਂ ਦੇ ਬੋਝ ਨਹੀਂ ਹੁੰਦੀਆਂ, ਤੇ ਉਹ ਬੱਚੇ ਵੀ ਬਈ ਬਹੁਤ ਕਰਮ ਵਾਲੇ ਹੁੰਦੇ ਜਿਨ੍ਹਾਂ ਦੀਆਂ ਮਾਵਾਂ ਉਹਨਾਂ ਦੇ ਜਿਨ੍ਹਾਂ ਦੇ ਨਾਲ ਹੁੰਦੀਆਂ। ਤੇ ਜੇਕਰ ਤੁਹਾਨੂੰ ਆਪਣਾ ਮੈਸੇਜ ਤਾਂ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।